ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਗੁਰਦੁਆਰਾ ਜਨਮ ਸਥਾਨ ਮਾਈ ਭਾਗੋ ਜੀ ਅਤੇ ਗੁਰਦੁਆਰਾ ਬੀਬੀ ਵੀਰੋ ਜੀ, ਜਿੱਥੇ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਜੋ ਵਰ ਪ੍ਰਾਪਤ ਹੈ, ਜਿਨ੍ਹਾਂ ਦੇ ਬੱਚੇ ਬੱਚੀਆਂ ਦੇ ਆਨੰਦ ਕਾਰਜ ਦੇ ਵਿੱਚ ਕੋਈ ਵਿਘਨ ਪੈ ਰਿਹਾ ਹੈ, ਉਹ ਇੱਥੇ ਆਣ ਕੇ ਅਰਦਾਸ ਕਰਵਾਉਣ ਤੇ ਉਹਨਾਂ ਦੇ ਕਾਰਜ ਜੋ ਹਨ ਉਹ ਸਫਲ ਹੋ ਜਾਂਦੇ ਹਨ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਇਹਨਾਂ ਜਨਮ ਸਥਾਨਾਂ ਦੇ, ਗੁਰ ਇਤਿਹਾਸ ਗੁਰਦੁਆਰਿਆਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਗੁਰਦੁਆਰਾ ਸਾਹਿਬ ਹਨ, ਇਹ ਜਨਮ ਸਥਾਨ ਮਾਤਾ ਭਾਗ ਕੌਰ ਜੀ, ਜੋ ਮਾਈ ਭਾਗੋ ਜੀ ਕਰਕੇ ਮਸ਼ਹੂਰ ਹੋਏ ਹਨ ਸਿੱਖ ਇਤਿਹਾਸ ਵਿੱਚ, ਜਿਨ੍ਹਾਂ ਦਾ ਜ਼ਿਕਰ ਆਉਂਦਾ ਹੈ। ਇਹ ਗੁਰਦੁਆਰਾ ਸਾਹਿਬ ਜੀ ਉਹਨਾਂ ਦਾ ਜਨਮ ਸਥਾਨ ਹੈ। ਇਹ ਨਗਰ ਝਬਾਲ ਵਿਖੇ, ਜ਼ਿਲ੍ਹਾ ਤਰਨਤਾਰਨ ਵਿਖੇ ਸਥਿਤ ਹੈ। ਆਪ ਜੀ ਦਰਸ਼ਨ ਕਰ ਰਹੇ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਹਨ। ਇਹ ਮਾਤਾ ਭਾਗ ਕੌਰ ਜੀ ਤਿੰਨਾਂ ਦੇ ਯਾਦ ਦੇ ਅੰਦਰ ਗੁਰੂ ਘਰ ਦੀ ਇਮਾਰਤ ਹੈ। ਆਓ ਅੱਗੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੋ ਮਾਈ ਭਾਗ ਕੌਰ ਜੀ ਦਾ ਜਨਮ ਸਥਾਨ ਹੈ। ਇਹ ਹੈ ਜਨਮ ਸਥਾਨ ਮਾਤਾ ਭਾਗ ਕੌਰ ਜੀ, ਜੋ ਕਿ ਅੱਜ ਦੇ ਸਮੇਂ ਵਿੱਚ ਇਹ ਭੋਰਾ ਸਾਹਿਬ ਜੀ ਦੇ ਰੂਪ ਵਿੱਚ ਪ੍ਰਗਟ ਹੈ। ਇਹ ਪੌੜੀਆਂ ਉਤਰ ਕੇ ਥੱਲੇ ਸਾਨੂੰ ਜਾਣਾ ਪੈਂਦਾ ਹੈ। ਇੱਥੇ ਜੋ ਸਥਾਨ ਹੈ, ਇਸ ਜਗ੍ਹਾ ਤੇ ਇਹ ਜੋ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਮਾਤਾ ਭਾਗ ਕੌਰ ਜੀ ਤਿੰਨਾਂ ਦਾ ਜਨਮ ਸਥਾਨ ਹੈ। ਅੱਜ ਦੇ ਸਮੇਂ ਦੇ ਵਿੱਚ ਇਹ ਭੋਰਾ ਸਾਹਿਬ ਜੀ ਦੇ ਰੂਪ ਵਿੱਚ ਸ਼ੋਭਿਤ ਹੈ।
ਬਹੁਤ ਹੀ ਪੁਰਾਣੀ ਇਮਾਰਤ ਜੋ ਹੈ, ਜੋ ਨਿੱਕੀ ਇੱਟ ਦੀ ਆਪਾਂ ਕਹਿ ਸਕਦੇ ਹਾਂ, ਨਾਨਕਸ਼ਾਹੀ ਇੱਟ ਜਿਹਨੂੰ ਆਪਾਂ ਕਹਿੰਦੇ ਹਾਂ, ਉਸ ਇੱਟ ਨਾਲ ਇਹ ਇਮਾਰਤ ਬਣੀ ਹੋਈ ਹੈ। ਛੋਟਾ ਜਿਹਾ ਇੱਕ ਇਹ ਕਮਰਾ ਹੈ ਜਿੱਥੇ ਸਤਿਗੁਰੂ ਜੀ ਦੇ ਪ੍ਰਕਾਸ਼ ਹਨ। ਇਹ ਜੋ ਸਥਾਨ ਹੈ, ਇਹ ਬੀਬੀ ਵੀਰੋ ਜੀ ਨਾਲ ਸੰਬੰਧਿਤ ਸਥਾਨ ਹੈ, ਜੋ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੁਪੁੱਤਰੀ ਸਨ। ਇੱਥੇ ਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਵਰ ਹੈ। ਜਿਨ੍ਹਾਂ ਬੱਚੇ ਬੱਚੀਆਂ ਦੇ ਆਨੰਦ ਕਾਰਜ ਦੇ ਵਿੱਚ ਕੋਈ ਵਿਘਨ ਪੈਂਦਾ ਹੈ, ਉਹ ਇੱਥੇ ਆਣ ਕੇ ਅਰਦਾਸ ਕਰਵਾਉਂਦੇ ਨੇ ਅਤੇ ਕਾਰਜ ਉਹਨਾਂ ਦੇ ਸਫਲ ਹੋ ਜਾਂਦੇ ਨੇ। ਇੱਥੇ ਇਹ ਜੋ ਬੋਰਡ ਲੱਗਾ ਹੋਇਆ ਹੈ, ਆਪ ਜੀ ਪੜ੍ਹ ਸਕਦੇ ਹੋ। ਇੱਧਰ ਜੋ ਇਤਿਹਾਸ ਹੈ ਬੀਬੀ ਵੀਰੋ ਜੀ ਹੁਣਾਂ ਦਾ, ਉਹ ਲਿਖਿਆ ਹੋਇਆ ਹੈ, ਆਪ ਜੀ ਪੜ੍ਹ ਸਕਦੇ ਹੋ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਜਿਸ ਆਪਾਂ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਆਏ ਹਾਂ, ਇਹ ਪਾਵਨ ਪਵਿੱਤਰ ਸਥਾਨ ਹੈ ਧੰਨ ਧੰਨ ਮੀਰੀ ਪੀਰ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਇਹ ਆਨੰਦ ਕਾਰਜ ਸਥਾਨ ਹੈ, ਜੋ ਕਿ ਇਸੇ ਜਗ੍ਹਾ ਤੇ ਸਤਿਗੁਰੂ ਜੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਭਾਈ ਸਾਧੂ ਰਾਮ ਦੇ ਨਾਲ ਕੀਤਾ ਸੀ। 27 ਜੇਠ ਜੂਨ ਦੇ ਮਹੀਨੇ ਦੇ ਵਿੱਚ ਮੱਲਾ ਪਿੰਡ ਤੋਂ ਬਰਾਤ ਇੱਥੇ ਝਬਾਲ ਵਿਖੇ ਆਈ ਸੀ, ਜਿੱਥੇ ਆਪਾਂ ਜਿਸ ਸਥਾਨ ਤੇ ਬੈਠੇ ਹਾਂ।
ਉਸ ਤੋਂ ਉਪਰੰਤ ਫਿਰ ਜਦੋਂ ਸਤਿਗੁਰੂ ਜੀ ਮਹਾਰਾਜ ਨੇ ਆਪਣੀ ਸੁਪੁੱਤਰੀ ਬੀਬੀ ਵੀਰੋ ਦਾ ਆਨੰਦ ਕਾਰਜ ਕਰ ਦਿੱਤਾ, ਇਹੋ ਹੀ ਮਾਹੌਲ ਪਿਆਰੋ ਜਿੱਦਾਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਆਪਾਂ ਖੁਸ਼ੀਆਂ ਲੈ ਰਹੇ ਹਾਂ, ਬੈਠੇ ਹਾਂ, ਇਸੇ ਤਰ੍ਹਾਂ ਹੀ ਸਤਿਗੁਰੂ ਜੀ ਮਹਾਰਾਜ ਮੇਰੇ ਦਾਤਾ ਜੀ ਬੈਠੇ ਸਨ ਤੇ ਬਾਬਾ ਬਿਧੀ ਚੰਦ ਜੀ ਖੜੇ ਹੋ ਕੇ ਕਹਿੰਦੇ ਵੀ ਸਤਿਗੁਰੂ ਜੀ ਮਹਾਰਾਜ, ਇਹ ਸੰਗਤਾਂ ਦੀ ਝੋਲੀ ਦੇ ਵਿੱਚ ਖੁਸ਼ੀਆਂ ਪਾ ਦਿਓ ਤੇ ਇਸ ਧਰਤੀ ਨੂੰ ਪਵਿੱਤਰ ਕਰ ਦਿਓ। ਤੇ ਮੇਰੇ ਦਾਤਾ ਜੀ ਸਤਿਗੁਰੂ ਜੀ ਮਹਾਰਾਜ ਛੇਵੇਂ ਪਾਤਸ਼ਾਹ ਕਹਿੰਦੇ ਵੀ ਇੱਥੇ ਬੱਚੀਆਂ ਬੱਚਿਆਂ ਦੇ ਕਾਰਜ ਰਸ ਹੋਣਗੇ। ਕੋਈ ਵੀ ਕਿਸੇ ਬੱਚੀ ਬੱਚੇ ਦਾ ਕਾਰਜ ਨਾ ਰਸ ਆਵੇ, ਇੱਥੇ ਸ਼ਰਧਾ ਨਾਲ ਕੇ ਅਰਦਾਸ ਬੇਨਤੀ ਕਰਵਾਇਆ, ਬੱਚਿਆਂ ਦੇ ਕਾਰਜ ਰਸ ਹੋਣਗੇ। ਇੱਥੇ ਪਿਆਰਿਓ ਹਰ ਪ੍ਰਕਾਰ ਦੀ ਅਰਦਾਸ ਬੇਨਤੀ ਹੁੰਦੀ ਹੈ। ਜੇ ਕਿਸੇ ਨੇ ਬਾਹਰ ਜਾਣਾ ਹੋਵੇ, ਕਿਸੇ ਬੱਚੀ ਬੱਚੇ ਦਾ ਵਿਆਹ ਨਹੀਂ ਹੁੰਦਾ, ਜਾਂ ਕਿਸੇ ਨੇ ਪੁੱਤਰ ਦੀ ਅਰਦਾਸ ਬੇਨਤੀ ਕਰਵਾਉਣੀ ਹੋਵੇ, ਹਰ ਪ੍ਰਕਾਰ ਦੀਆਂ ਇੱਥੇ ਅਰਦਾਸਾਂ ਹੁੰਦੀਆਂ। ਸਤਿਗੁਰੂ ਜੀ ਨੇ ਅਰਦਾਸਾਂ ਦਾ ਵਰ ਬਖਸ਼ਿਸ਼ ਕੀਤਾ ਛੇਵੇਂ ਪਾਤਸ਼ਾਹ ਨੇ। ਜਦੋਂ ਕਿਰਪਾ ਹੋ ਜਾਵੇ, ਆਪਣਾ ਕੋਈ ਵੀ ਕਾਰਜ ਰਸ ਹੋ ਜਾਵੇ, ਉਸ ਤੋਂ ਉਪਰੰਤ ਫਿਰ ਬੀਬੀ ਵੀਰੋ ਜੀ ਦਾ ਸੂਟ, ਇੱਕ ਭਾਈ ਜੀ ਦਾ ਸੂਟ, ਨਾਲ ਲੰਗਰ ਦੀ ਰਸਦ ਲਿਆ ਕੇ ਸ਼ੁਕਰਾਨਾ ਧੰਨਵਾਦ ਕਰਕੇ ਜਾਈਦਾ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰੇ, ਆਈਆਂ ਸੰਗਤਾਂ ਨੂੰ ਜੀਓ ਧੰਨਵਾਦ, ਹੋਈਆਂ ਭੁੱਲਾਂ ਨੂੰ ਮਹਾਰਾਜ ਬਖਸ਼ ਦੇਵੇ ਜੀ। ਗੁਰੂ ਕਾ ਲੰਗਰ ਛਕ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਹੈ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਸਥਾਨ। ਇਸ ਜਗ੍ਹਾ ਤੇ ਬੀਬੀ ਵੀਰੋ ਜੀ ਦੇ ਆਨੰਦ ਕਾਰਜ ਹੋਏ ਸਨ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰੀ ਜੀ ਸਨ। ਇੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਸੰਗਤਾਂ ਵੱਲੋਂ ਅਰਦਾਸਾਂ ਹੁੰਦੀਆਂ ਹਨ, ਸਤਿਗੁਰੂ ਜੀ ਪ੍ਰਵਾਨ ਕਰਦੇ ਨੇ।
ਦੋ ਪਜਾਮੇ ਬਣਾਉਣੇ ਵੱਖਰੇ ਬਣਾਉਣੇ। ਹਾਂ, ਜਿਹੜਾ ਤੁਸੀਂ ਸੂਟ ਸੀ ਉਹਦੇ ਨਾਲ ਕੋਈ ਪਜਾਮਾ ਨਹੀਂ ਲਾਉਣਾ। ਲੱਗਦਾ ਉਹਦੇ ਨਾਲ ਬਣਾਇਆ ਸੂਟ ਹੈ ਨਵਾਂ ਇੱਕ। ਚੱਲਦਾ ਬਣਾਇਆ ਨਾ ਸਿੰਪਲ।
ਇਹ ਹੈ ਬਾਹਰੀ ਦ੍ਰਿਸ਼ ਗੁਰਦੁਆਰਾ ਬੀਬੀ ਵੀਰੋ ਜੀ। ਲੰਗਰ ਵੀ ਇੱਥੇ 24 ਘੰਟੇ ਚੱਲਦਾ ਹੈ। ਸਾਰਾ ਦਿਨ ਸੰਗਤਾਂ ਵੱਲੋਂ ਲੰਗਰ ਦੀ ਸੇਵਾ ਹੁੰਦੀ ਰਹਿੰਦੀ ਹੈ।
ਹੁਣ ਇੱਥੋਂ ਸਿੱਧੇ ਹੋਣਾ ਨਾ, ਇੱਥੇ ਜਾਣਾ ਸਿੱਧੇ।
ਸੰਗਤਾਂ ਪ੍ਰਸ਼ਾਦੇ ਤਿਆਰ ਕਰਦੀਆਂ ਹਨ, ਉੱਧਰ ਬੈਠ ਕੇ ਸੰਗਤਾਂ ਪ੍ਰਸ਼ਾਦਾ ਪਾਣੀ ਛਕਦੀਆਂ ਨੇ।
ਅੱਛਾ।
ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਅਸਥਾਨ ਸ੍ਰੀ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ ਜੀ। ਇੱਥੋਂ ਦਾ ਸਰੋਵਰ ਕੁੱਲ ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਹੈ। ਸਰੋਵਰ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ ਜੀ। ਆਓ ਤੁਹਾਨੂੰ ਅੱਗੇ ਦਰਸ਼ਨ ਕਰਵਾਉਂਦੇ ਹਾਂ।
ਲੈ ਕੇ ਹੱਥ ਹੈਦਰੀ ਝੰਡਾ, ਜਿਹੜਾ ਮਰਨਾ ਚਾਵੇ, ਢਾਵੇ ਜੋ ਜਮਰਾਤ ਕਿਲੇ ਨੂੰ ਸੂਰਾ ਸਾਵੇਂ ਆਵੇ। ਓ ਲੈ ਜੋ ਫੌਜਾਂ ਤੋਂ ਬਰਸੱਲੇ ਸ਼ੰਕਰ ਲਸ਼ਕਰ।
ਸੋਏ ਸੁਲਗੜੀ ਮੇਰਾ ਤਨ ਮਨ ਮੋਰਾ। ਨਾਮ ਜਪੰਦੜੀ ਰਾਜੀ। ਨਾਮ ਜਪੰਦੜੀ ਰਾਜੀ। ਅੰਗ ਜੁਗੜੀ ਮੇਰਾ ਅੰਦਰ ਪੀਰਾ।
ਸੋਏ ਸੁਲਗੜੀ ਮੇਰਾ ਤਨ ਮਨ ਮੋਰਾ। ਨਾਮ ਜਪੰਦੜੀ ਰਾਜੀ। ਨਾਮ ਜਪੰਦੜੀ ਰਾਜੀ। ਅੰਗ ਜੁਗੜੀ ਮੇਰਾ ਅੰਦਰ ਪੀਰਾ।
ਇਹ ਦਰਬਾਰ ਸਾਹਿਬ ਜੀ ਦੇ ਥੱਲੇ ਭੋਰਾ ਸਾਹਿਬ 'ਚ ਬਣਿਆ ਹੋਇਆ ਹੈ ਸਿੱਖ ਅਜਾਇਬ ਘਰ। ਇੱਥੇ ਗੁਰੂ ਸਾਹਿਬਾਨਾਂ ਜੀ ਦੀਆਂ ਫੋਟੋਆਂ ਸਰੂਪ ਲੱਗੇ ਹੋਏ ਨੇ, ਨਾਲ ਇਤਿਹਾਸ ਲਿਖਿਆ ਹੋਇਆ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ, ਸਿਮਰਨ ਤੇ ਸੇਵਾ ਦੇ ਪੁੰਜ, ਬੀਬੀ ਰਜਨੀ ਜੀ, ਗੁਰੂ ਰਾਮਦਾਸ ਪਾਤਸ਼ਾਹ, ਸਿਦਕ ਦੇ ਬੇੜੇ ਪਾਰ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਦੀ ਤਸਵੀਰ ਹੈ ਇਹ। ਦੋਹਤਾ ਬਾਣੀ ਕਾ ਬੋਹਿਥਾ। ਬਹੁਤ ਸਾਰੇ ਸਿੱਖ ਇਤਿਹਾਸ ਦੇ ਨਾਲ ਰਿਲੇਟਡ ਜੋ ਇਸ ਅਜਾਇਬ ਘਰ ਦੇ ਵਿੱਚ ਤਸਵੀਰਾਂ ਲੱਗੀਆਂ ਹੋਈਆਂ ਹਨ। ਸਮਾਂ ਥੋੜ੍ਹਾ ਹੋਣ ਕਰਕੇ ਆਪਾਂ ਸਾਰੀਆਂ ਨਹੀਂ ਦਿਖਾ ਸਕਦੇ। ਇਹ ਸਤਿਗੁਰੂ ਜੀ ਦਾ ਪ੍ਰਕਾਸ਼ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਜਦੋਂ ਪੋਥੀ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ, ਉਹ ਤਸਵੀਰ ਹੈ। ਬਾਬਾ ਬੁੱਢਾ ਸਾਹਿਬ ਜੀ ਮਾਤਾ ਗੰਗਾ ਜੀ ਨੂੰ ਵਰ ਦਿੰਦੇ ਹੋਏ।
ਭਾਈ ਲੱਧਾ ਜੀ ਗੁਰੂ ਰਾਮਦਾਸ ਜੀ ਦੀ ਸ਼ਰਨ ਵਿੱਚ, ਜੋ ਭਾਈ ਲੱਧਾ ਜੀ ਪਰਉਪਕਾਰੀ ਸਨ। ਮੰਝ ਪਿਆਰਾ ਗੁਰੂ ਜੀ ਨੂੰ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸਿੱਖ ਭਾਈ ਮੰਝ। ਬਹੁਤ ਇਤਿਹਾਸ ਹੈ। ਅਮਰਾਤਪੁਰ ਦੇ ਚੌਧਰੀ ਰੋਗ ਮੁਕਤ ਕੀਤਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਆਹ ਛੋਟੇ ਛੋਟੇ ਬੱਚਿਆਂ ਦੇ ਟੋਟੇ ਕਰਾ ਕੇ ਗਲਾਂ ਦੇ ਵਿੱਚ ਹਾਰ ਪਰੋਏ, ਨੇਜਿਆਂ ਤੇ ਟੰਗਾਏ, ਜੋ ਆਪਾਂ ਪਹਿਲਾਂ ਅਰਦਾਸ ਵਿੱਚ ਬੋਲਦੇ ਸਾਂ, ਉਹ ਹੈ, ਉਹਦੀ ਤਸਵੀਰ ਹੈ। ਚੜਖੜੀਆਂ ਤੇ ਚੜ੍ਹੇ ਭਾਈ ਸੁਬੇਗ ਸਿੰਘ ਜੀ ਦੀ, ਭਾਈ ਸਾਹਿਬਾ ਸਿੰਘ। ਗੁਰੂ ਰਾਮਦਾਸ ਪਾਤਸ਼ਾਹ ਜੀ ਰੋਗੀਆਂ ਦੀ ਸੇਵਾ ਕਰਦੇ ਹੋਏ। ਆਹ ਸ਼ਹੀਦੀ ਭਾਈ ਤਾਰੂ ਸਿੰਘ ਜੀ। ਹੋਰ ਵੀ ਬਹੁਤ ਤਸਵੀਰਾਂ ਲੱਗੀਆਂ ਹੋਈਆਂ ਹਨ ਸਿੱਖ ਅਜਾਇਬ ਘਰ ਦੇ ਵਿੱਚ। ਆਪਣੇ ਕੋਲ ਸਮਾਂ ਥੋੜ੍ਹਾ ਹੋਣ ਕਰਕੇ ਆਪਾਂ ਦਰਸ਼ਨ ਨਹੀਂ ਕਰਾ ਸਕਦੇ। ਕਰੋ ਦਰਸ਼ਨ, ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰੋ। ਬਾਹਰੋਂ ਦਰਬਾਰ ਸਾਹਿਬ ਦੀ ਇਮਾਰਤ ਹੈ।
ਤੇ ਪਿੱਟੋ ਪੁੱਟੇ ਪੈ ਗਏ ਕਰਤਾਰ ਸਿੰਘਾ, ਤੇ ਪੁਰੀ ਵਿੱਚ ਪਹਾੜਾਂ ਦੇ ਦੁਹਾਈ ਪੈ ਗਈ। ਤੇ ਸਾਧ ਸੰਗਤ, ਕਰ ਕਰ ਰੋਣਾ ਪੈ ਗਿਆ ਪਹਾੜਾਂ ਦੇ ਵਿੱਚ। ਬਾਈ ਤਾਰ ਬੈਠ ਗਏ ਆ ਜਿਹੜੇ ਜੰਗ ਜਿੱਤਣ ਵਾਸਤੇ ਆਏ ਸੀ। ਭਗਾਣੀ ਵਾਲਾ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਕੋਲੋਂ ਹਾਰ ਕੇ ਚੱਲੇ ਆ ਜੀ। ਬਹੁਤ ਭਾਰਾ ਜਿਹੜਾ ਨੁਕਸਾਨ ਹੋਇਆ ਉਹਨਾਂ ਦਾ। ਸਿੰਘਾਂ ਨੇ ਖੁਸ਼ੀਆਂ ਕੀਤੀਆਂ ਉੱਥੇ।
ਤੇ ਪਹਿਲੀ ਵਾਰੀ ਸਫਲਤਾ ਹੋਈ ਭਾਰੀ, ਤੇ ਭੁੱਲ ਗਏ ਜੋ ਹੋਏ ਨੁਕਸਾਨ ਸਾਰੇ। ਲੋਭਾਂ ਦੂਰੀਆਂ ਪਈਆਂ ਨਗਾਰਿਆਂ ਤੇ, ਸਿੱਖ ਜੈ ਗੁਰੂ ਨਾਨਕ ਬੁਲਾਉਣ ਸਾਰੇ। ਉਸੇ ਵਕਤ ਮਸਾਲਾਂ ਵੀ ਬਲ ਆਈਆਂ, ਸਿੱਖ ਗੁਰੂ ਨੂੰ ਸੀਸ ਝੁਕਾਉਣ ਸਾਰੇ। ਤੇ ਪੇਟੀ ਝੱਲਦਾ ਖੂਨ ਦੇ ਨਾਲ ਭੇਜਾ, ਸਿੱਖਾਂ ਸੇਵਕਾਂ ਸੁੱਖਾਂ ਮਨਾਉਣ ਸਾਰੇ।
ਇਹ ਸਿੰਘ ਭੰਗਾਣੀ ਦੇ ਯੁੱਧ ਦਾ ਇਤਿਹਾਸ ਸੰਗਤਾਂ ਨੂੰ ਸਰਵਣ ਕਰਵਾ ਰਹੇ ਸਨ।
ਤੇ ਕੀਤਾ ਕਬਜ਼ਾ ਵੈਰੀ ਦੇ ਡੇਰਿਆਂ ਤੇ, ਲੈ ਤੁਰੰਤ ਸੰਭਾਲ ਸਮਾਨ ਸਾਰੇ। ਹਾਥੀ ਘੋੜੇ।
ਇਹ ਮਾਰਕੀਟ ਹੈ ਦਰਬਾਰ ਸਾਹਿਬ ਦੇ ਬਾਹਰ, ਦੁਕਾਨਾਂ ਲੱਗੀਆਂ।